ਦੇਖੋ, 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 ਮੈਂਨੇ ਕਹਿਤਾ, ਮੈਂਨੇ ਤੁਹਾਨੂੰ ਕਹਿਤਾ ਔਰ
ਨਹੀਂ ਖਾਣਾ, ਅਸੀਂ ਕਿਹੜਾ ਤਰੀਕਾ ਹੈਗਾ ਵੀ ਜੇ ਤੁਸੀਂ ਮਤਲਬ ਗੁਰੂ ਘਰ ਦੇ ਵਿੱਚ ਤੁਹਾਡਾ ਕੋਈ ਜਾ ਰਿਹਾ, ਪਹਿਲੀ ਗੱਲ ਤਾਂ ਜਾਂਦੇ ਹੀ ਨਹੀਂ, ਦੂਜੀ ਗੱਲ ਉੱਥੋਂ ਦਾ ਪ੍ਰਸ਼ਾਦ ਨਹੀਂ ਖਾਣਾ, ਮਤਲਬ ਇਹ ਕੀ ਮਨ 'ਚ ਕਿਹੜਾ ਵਹਿਮ ਪਾਇਆ ਹੋਇਆ?
ਬਾਈਬਲ ਛੱਡ ਕੇ।
ਮਤਲਬ ਇਹਦਾ ਮਤਲਬ ਵੀ ਜਿਹੜੀ ਦੇਗ ਹੈਗੀ ਉਹਨੂੰ ਅਸੀਂ ਇਹੀ ਸਮਝ ਕੋਈ ਵੀ ਪ੍ਰਸ਼ਾਦ ਲਾ ਲਓ, ਉਹ ਬੰਦੇ ਵੱਢ ਕੇ ਖਵਾਉਂਦੇ ਆ।
ਮੈਂ ਤੁਹਾਨੂੰ ਇਹ ਕਹਿ ਰਿਹਾ ਜੀ, ਤੁਸੀਂ ਦੇਖੋ, ਨਹੀਂ, ਨਹੀਂ, ਨਹੀਂ। ਸ਼ਾਸਤਰ ਬਾਈਬਲ ਦੇ ਅੰਦਰ ਇਸ ਦੀ ਸਿੱਧੇ ਤੌਰ ਤੇ ਮਨਾਹੀ ਹੈ। ਉਸ ਦੇ ਵਿੱਚ ਇਹ ਲਿਖਿਆ ਗਿਆ ਕਿ ਜੋ ਬਲੀ ਕੀਤੀ ਹੋਈ ਚੀਜ਼ ਹੈ, ਅਸੀਂ ਉਸ ਨੂੰ ਨਹੀਂ ਖਾਣਾ।
ਸਾਰੇ ਪੰਜਾਬ ਦੇ ਰਹਿਣ ਵਾਲੇ ਤੇ ਵੱਖੋ ਵੱਖਰੇ ਧਰਮਾਂ ਦੇ ਅਸੀਂ ਲੋਕ ਰਹਿੰਦੇ ਆ, ਸਾਰਿਆਂ ਦੀ ਰਿਸਪੈਕਟ ਕਰਦੇ ਹੋ?
ਹਾਂ, ਬਿਲਕੁਲ।
ਗੁਰਦੁਆਰੇ ਗਏ ਹੋ, ਮੰਦਿਰ ਗਏ ਹੋ, ਮਸਜਿਦ ਗਏ ਹੋ ਕਦੇ?
ਬਹੁਤ, ਸਭ ਜਗ੍ਹਾ ਗਏ ਆ ਜੀ। ਸਭ ਕਮਿਊਨਿਟੀ ਦੇ ਜਿਹੜੇ ਲੋਕ ਹੈ, ਅਸੀਂ ਬੜੇ ਸਤਿਕਾਰਯੋਗ ਨੇ। ਹਰ ਕਿਸੇ ਦਾ ਜਿਹੜਾ ਬਿਲੀਵ ਹੈ, ਫੇਥ ਹੈ, ਅਸੀਂ ਉਸ ਦਾ ਸਭ ਦਾ ਆਦਰ ਕਰਦੇ ਹਾਂ। ਉਹ ਆਪਣੇ ਆਪਣੇ ਤਰੀਕੇ ਦੇ ਨਾਲ ਪਰਮੇਸ਼ਵਰ ਕੋਲ ਪਹੁੰਚਣ ਦੀ ਕੋਸ਼ਿਸ਼ ਕਰਦੇ ਆ।
ਕਿਹੜਾ ਤਰੀਕਾ ਹੈਗਾ ਵੀ ਜੇ ਤੁਸੀਂ ਮਤਲਬ ਗੁਰੂ ਘਰ ਦੇ ਵਿੱਚ ਤੁਹਾਡਾ ਕੋਈ ਜਾ ਰਿਹਾ, ਪਹਿਲੀ ਗੱਲ ਤਾਂ ਜਾਂਦੇ ਹੀ ਨਹੀਂ, ਦੂਜੀ ਗੱਲ ਉੱਥੋਂ ਦਾ ਪ੍ਰਸ਼ਾਦ ਨਹੀਂ ਖਾਣਾ, ਮਤਲਬ ਇਹ ਕੀ ਮਨ 'ਚ ਕਿਹੜਾ ਵਹਿਮ ਪਾਇਆ ਹੋਇਆ ਜੇ ਵੀ ਪ੍ਰਸ਼ਾਦ ਖਾ ਲਓ, ਕਿਉਂਕਿ ਪ੍ਰਸ਼ਾਦ ਤਾਂ ਇੱਕ ਪਿਆਰ ਹੈ ਜਿਹੜੇ ਸਾਡੇ ਗੁਰੂਆਂ ਨੇ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੱਤਾ ਹੈ, ਹਨਾ? ਫਿਰ ਇਹ ਕਿਉਂ ਨਹੀਂ ਖਾ ਸਕਦੇ? ਕਿਉਂ ਨਹੀਂ ਖਾ ਜਾ ਸਕਦੇ?
ਉਹ ਕਿਹਨਾਂ ਨੂੰ ਦਿੱਤਾ ਜੀ? ਪ੍ਰਸ਼ਾਦ ਕਿਹਨਾਂ ਨੂੰ ਦਿੱਤਾ?
ਸਾਰੇ ਲੋਕਾਂ ਨੂੰ ਦਿੱਤਾ, ਕੋਈ ਵੀ ਸਾਰੇ ਲੋਕ ਖਾ ਸਕਦੇ, ਪਿਆਰ ਵੰਡਿਆ।
ਸਾਰੇ ਲੋਕਾਂ ਨੂੰ ਦਿੱਤਾ। ਚਲੋ, ਸਾਰੇ ਲੋਕਾਂ ਨੂੰ ਦਿੱਤਾ।
ਸਭ ਲਈ ਦਿੱਤਾ।
ਤੁਸੀਂ ਕਹਿ ਰਹੇ ਹੋ ਨਾ ਸਾਰਿਆਂ ਨੂੰ ਦਿੱਤਾ ਗਿਆ।
ਪਰ ਤੁਸੀਂ
ਖਾਸ ਕਰਕੇ ਸੁਣ ਲਓ ਨਾ, ਸੁਣ ਲਓ ਜੀ, ਸੁਣ ਲਓ, ਮੇਰੀ ਗੱਲ ਸੁਣੋ। ਅਸਲ ਦੇ ਅੰਦਰ ਜਦ ਵੀ ਇੱਕ ਵਿਅਕਤੀ ਖਾਸ ਕਰਕੇ ਇੱਕ ਧਰਮ ਨੂੰ ਜਾਂ ਇੱਕ ਐਥਿਕਸ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦਾ ਹੈ, ਉਸ ਦੇ ਵਿੱਚ ਨਾ ਰੈਸਟ੍ਰਿਕਸ਼ਨਸ ਹੁੰਦੀਆਂ। ਰੈਸਟ੍ਰਿਕਸ਼ਨ ਪਹਿਲੀ, ਜੂਠਾ ਨਹੀਂ ਖਾਣਾ। ਰੈਸਟ੍ਰਿਕਸ਼ਨ ਨੰਬਰ 2, ਮਾਸ ਇਸ ਤਰ੍ਹਾਂ ਨਹੀਂ ਖਾਣਾ। ਰੈਸਟ੍ਰਿਕਸ਼ਨ ਨੰਬਰ 3, ਆਪਣੇ ਆਪ ਨੂੰ ਸੁੱਚਾ ਰੱਖਣਾ ਹੈ। ਚੌਥਾ, ਆਪਣੇ ਸਰ ਨੂੰ ਕਿਸੇ ਅੱਗੇ ਝੁਕਾਉਣਾ ਨਹੀਂ। ਪੰਜਵਾਂ, ਕਿਸੇ ਦੇ ਅੱਗੇ ਜਿਹੜਾ ਹੈਗਾ ਉਹ ਇਹ ਇਸ ਤਰ੍ਹਾਂ ਦਾ ਜੋ ਤੁਸੀਂ ਪ੍ਰਸ਼ਾਦ ਦੀ ਗੱਲ ਕਰ ਰਹੇ ਹੋ, ਨਹੀਂ ਖਾਣਾ, ਹਨਾ? ਹਰੇਕ ਵਿਅਕਤੀ ਮੈਂ ਦੱਸ ਰਿਹਾ ਜੀ, ਨਹੀਂ, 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 ਦੇਗ ਦੇਖੋ, ਤੁਸੀਂ ਦੇਗ ਦੀ ਗੱਲ ਹੁਣ ਕੀਤੀ ਹੈ।
ਪ੍ਰਸ਼ਾਦ ਦੀ ਤਾਂ ਕਿਤੇ ਕਿਸੇ ਨੇ ਵੀ ਨਹੀਂ ਕਹੀ। ਦੇਗ ਨੂੰ ਕੌਣ ਮਾੜਾ ਕਹਿੰਦਾ?
ਪਹਿਲਾਂ ਅਸੀਂ ਪ੍ਰਸ਼ਾਦ ਦੀ ਗੱਲ ਕਰ ਰਹੇ ਹਾਂ, ਠੀਕ ਹੈ ਨਾ? ਪ੍ਰਸ਼ਾਦ ਦਾ ਮਤਲਬ ਹੈ ਕਿ ਤੁਸੀਂ ਕਿਸੇ ਅੱਗੇ ਚੜਾਇਆ ਔਰ ਅਸੀਂ ਖਾਇਆ। ਪਵਿੱਤਰ ਸ਼ਾਸਤਰ ਬਾਈਬਲ ਦੇ ਅੰਦਰ ਇਸ ਦੀ ਸਿੱਧੇ ਤੌਰ ਤੇ ਮਨਾਹੀ ਹੈ। ਉਸ ਦੇ ਵਿੱਚ ਇਹ ਲਿਖਿਆ ਗਿਆ ਕਿ ਜੋ ਬਲੀ ਕੀਤੀ ਹੋਈ ਚੀਜ਼ ਹੈ, ਅਸੀਂ ਉਸ ਨੂੰ ਨਹੀਂ ਖਾਣਾ। ਬਲੀ ਕਰਨ ਦਾ ਮਤਲਬ ਸਿਰਫ ਖੂਨ ਬਹਾਣਾ ਨਹੀਂ ਹੁੰਦਾ। ਅਸੀਂ ਹਰੇਕ ਚੀਜ਼ ਜਦ ਵੀ ਕਿਸੇ ਵਿਅਕਤੀ ਦੇ ਅੱਗੇ ਜਾਂ ਕਿਸੇ ਈਸ਼ਟ ਦੇ ਅੱਗੇ ਕੋਈ ਚੜਾਉਂਦਾ ਹੈ, ਉਹ ਸਾਡੇ ਆਪਣੇ ਐਥਿਕਸ ਨੇ। ਇਹ ਐਥਿਕਸ ਮੈਂ ਨਹੀਂ ਬਣਾਏ, ਇਹ ਪਵਿੱਤਰ ਸ਼ਾਸਤਰ ਬਾਈਬਲ ਦੇ ਐਥਿਕਸ ਹੈ। ਇਹ ਤੁਹਾਡੇ ਔਰ ਮੇਰੇ ਕਹਿਣ ਨਾਲ ਕੁਝ ਨਹੀਂ ਬਦਲਣ ਲੱਗਿਆ। ਜੇ ਅਸੀਂ ਆਪਣੇ ਗ੍ਰੰਥ ਲਿਖ ਸਕਦੇ ਤਾਂ ਸ਼ਾਇਦ ਅੱਜ ਦਾ ਮਾਨਵ ਆਪਣੀ ਫੈਸਿਲਿਟੀ ਦੇ ਅਨੁਸਾਰ ਫੇਸਬੁੱਕ ਵੀ ਪਾ ਦਿੰਦਾ ਉਸ 'ਚ ਔਰ WhatsApp ਵੀ ਪਾ ਦਿੰਦਾ ਕਿ ਹਾਂ, ਉਸ ਦੇ ਉੱਤੇ ਇੰਨੇ ਘੰਟੇ ਰਹਿਣਾ, ਇੰਨੇ ਘੰਟੇ ਰਹਿਣਾ। ਤਾਂ ਜੋ ਐਥਿਕਸ ਹੈ, ਜੋ ਐਥਿਕਸ ਹੈ, ਜੋ ਪਵਿੱਤਰ ਸ਼ਾਸਤਰ ਬਾਈਬਲ ਦੇ ਅੰਦਰ ਲਿਖਿਆ ਹੋਇਆ, ਪਰ ਪ੍ਰਭੂ ਯਿਸੂ ਮਸੀਹ ਜੀ ਨੇ ਵੀ ਇਹੀ ਗੱਲ ਕਿਹਾ ਕਿ ਤੁਸੀਂ ਆਪਣੇ ਪਰਮੇਸ਼ਵਰ ਨੂੰ ਪੂਰੇ ਤਨ ਮਨ ਦੇ ਨਾਲ ਜਿਹੜਾ ਹੈਗਾ ਪਿਆਰ ਕਰਨਾ ਹੈ। ਹੁਣ ਉਹਨਾਂ ਦਾ ਪਿਆਰ ਕਰਨ ਦਾ ਮਕਸਦ ਕੀ ਹੈ? ਤਾਂ ਪਿਆਰ ਦਾ ਮਤਲਬ ਹੈਗੀ ਆਗਿਆਕਾਰਿਤਾ। ਜੋ ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ, ਸਾਨੇ ਉਹੀ ਮੰਨਣਾ ਹੈ ਔਰ ਉਹਦੇ ਅਨੁਸਾਰ ਚੱਲਣਾ ਹੈ। ਉਸ 'ਚ ਪ੍ਰੋਬਲਮ ਕੀ ਹੈ?
ਪ੍ਰੋਬਲਮ ਤੁਸੀਂ ਕਹਿ ਰਹੇ ਵੱਢ ਕੇ ਖਵਾ ਰਹੇ, ਮਤਲਬ ਇਹਦਾ ਮਤਲਬ ਵੀ ਜਿਹੜੀ ਦੇਗ ਹੈਗੀ ਉਹਨੂੰ ਅਸੀਂ ਇਹੀ ਸਮਝ ਲਈਏ?
ਤੁਸੀਂ ਸਾਨੂੰ ਇਹ ਕਹਿ ਰਹੇ ਹੋ ਕਿ ਅਸੀਂ ਪਵਿੱਤਰ ਸ਼ਾਸਤਰ ਬਾਈਬਲ ਛੱਡ ਕੇ ਮੈਂ ਤੁਹਾਨੂੰ ਇਹ ਕਹਿ ਰਿਹਾ ਜੀ, ਤੁਸੀਂ
ਚੀਜ਼ ਕੋਈ ਵੀ ਪ੍ਰਸ਼ਾਦ ਲਾ ਲਓ, ਉਹ ਬੰਦੇ ਵੱਢ ਕੇ ਖਵਾਉਂਦੇ ਆ ਪ੍ਰਸ਼ਾਦ, ਜਿਹੜਾ ਤੁਹਾਡੇ ਲਈ ਮਾੜਾ ਹੋ ਜਾਂਦਾ।
ਦੇਖੋ, ਨਹੀਂ, ਨਹੀਂ,
ਅਸੀਂ ਰਿਸਪੈਕਟ ਕਰਦੇ ਆ ਤੁਹਾਡੀ, ਪਰ ਇਹ ਗੱਲ ਕਿਤੇ ਨਾ ਕਿਤੇ ਅੱਛੀ ਜਿਹੀ ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ, ਦੇਖੋ ਦੇਖੋ, ਤੁਸੀਂ ਇਸ ਗੱਲ ਨੂੰ ਸਮਝ ਹੀ ਨਹੀਂ ਸਕੇ। ਮੈਂ ਤੁਹਾਨੂੰ ਦੱਸ ਰਿਹਾ ਬਲੀ ਕਰਨ ਦਾ ਮਤਲਬ ਕੀ ਹੁੰਦਾ। ਮੈਂ ਤੁਹਾਨੂੰ ਇਹ ਕਿਹਾ ਵੀ ਬਲੀ ਕਰਨ ਦਾ ਮਤਲਬ ਨਹੀਂ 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 ਨਹੀਂ, ਸੁਣੋ, ਬਲੀ ਕਰਨ ਦਾ ਮਤਲਬ ਖੂਨ ਬਹਾਣਾ ਨਹੀਂ ਹੁੰਦਾ।
ਜਾਨ ਤਾਂ ਨਹੀਂ ਨਾ ਕੱਟ ਲਈ
ਤੁਹਾਨੂੰ ਸਮਝਣਾ ਪਏਗਾ ਇਸ ਗੱਲ ਨੂੰ।
ਨਹੀਂ, ਠੀਕ ਹੈ।
ਬਲੀ ਕਰਨ ਦਾ ਮਤਲਬ ਖੂਨ ਬਹਾਣਾ ਨਹੀਂ ਹੈ, ਬਲਕਿ ਉਸ ਨੂੰ ਕਿਸੇ ਅੱਗੇ ਚੜਾਉਣਾ ਹੈ। ਤੁਸੀਂ ਵੀ ਇਸ ਚੀਜ਼ ਨੂੰ ਸਮਝੋ। ਇਹ ਬਲੀ ਦੀ ਪ੍ਰਥਾ, ਮੈਂ ਜਿਹੜਾ ਇਹ ਨਹੀਂ ਕਿਹਾ ਕਿ ਤੁਸੀਂ ਬੰਦਿਆਂ ਤੱਕ ਕਿੱਥੇ ਆ ਗਏ।
ਤੁਸੀਂ ਨਹੀਂ ਮੰਨੋਗੇ। ਤੁਸੀਂ ਨਹੀਂ ਤੁਸੀਂ ਕਹੋ, ਤੁਸੀਂ ਕਹੋ ਵੀ ਅਸੀਂ ਨਹੀਂ ਖਾਣਾ, ਅਸੀਂ ਨਹੀਂ ਖਾਣਾ, ਅਸੀਂ ਨਹੀਂ ਖਾਣਾ, ਠੀਕ ਹੈ।
ਨਹੀਂ ਨਹੀਂ, ਤੁਸੀਂ ਬੰਦਿਆਂ ਤੱਕ ਕਿੱਥੇ ਆ ਗਏ? ਦੇਖੋ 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 ਦੇਖੋ, ਮੈंने ਕਹਿਤਾ, ਮੈंने ਤੁਹਾਨੂੰ ਕਹਿਤਾ ਔਰ।